ਹਾ ਹਾ ਹਾ।
ਕਹਿੰਦਾ ਫਿਰ ਉਦੋਂ ਕਹਿੰਦੇ ਸੀ ਬਾਹਰ ਆਉਣਾ, ਬਾਹਰ ਆਉਣਾ, ਹੁਣ ਕਿੱਦਾਂ ਲੰਘਦਾ ਸਾਰਾ ਦਿਨ?
ਯਾਰ ਹੁਣ ਮੇਰੇ ਤੋਂ ਕਿਉਂ ਸੁਣਨਾ ਤੂੰ ਬੋਲੇ ਜਾਣਾ ਗਲਤ ਮਲਤ ਜੇ।
ਕੋਈ ਨਹੀਂ, ਗਲਤ ਮੁਲਤ ਕੀ ਬੋਲਣਾ, ਹੁਣ ਦੱਸ ਨਾ ਮਾੜਾ ਜਿਹਾ ਫਿਰ। ਉਹ ਤਾਂ ਬੜਾ ਚਾਅ ਸੀ, ਬਾਹਰ ਆਉਣਾ ਵਾ, ਬਾਹਰ ਆਉਣਾ ਵਾ, ਬਾਹਰ। ਦਿਨ ਰਾਤ ਸੀਮਟ ਪੈਂਦਾ ਨਾਸਾਂ 'ਚ ਕਿ ਨਹੀਂ?
ਫੁੱਲ। ਨਾਸਾਂ ਚ ਭੁੱਖ ਨਹੀਂ ਲੱਗਦੀ ਹੁਣ, ਰੰਬਲੀ ਜਾਂਦੀ ਅੰਦਰ, ਰੰਬਲੀ ਬਾਹਰ ਨਿਕਲਦੀ ਹੁਣ।
ਅੱਛਾ, ਮੰਦਾ ਹੀ ਆ ਹੈ।
ਮੰਦਾ ਹੀ ਆ, ਮੰਦਾ ਹੀ।
ਚਲ ਕੋਈ ਨਹੀਂ, ਪੈਸਾ ਤੇ ਤੂੰ ਹੀ ਇਕੱਠਾ ਕਰਨ ਡਿਆ।
ਪੈਸਾ ਤੇ ਲੱਗ ਕਿੱਥੇ ਇਕੱਠਾ ਕਰਦੇ ਆ, ਉਹ ਫੋਰਮੈਨ ਗੱਲ ਤਾਂ ਕਰਦਾ ਨਹੀਂਗਾ। ਫੋਰਮੈਨ ਨੂੰ ਕਹੀਦਾ ਸੈਲਰੀ ਮੇਰਾ ਕੰਮ ਨਹੀਂ ਹੈਗਾ, ਉਹ ਸਮਾਨ ਨੂੰ ਕਹੀਦਾ ਕੋਈ ਮੇਰਾ ਕੰਮ ਨਹੀਂ ਹੈਗਾ। ਹਾਂ।
ਚੱਲ ਕੋਈ ਨਹੀਂ। ਹੋਰ?
ਬਸ ਸਹੀ ਆ।
ਪਿੰਡ ਕਦੋਂ ਗੇੜਾ ਮਾਰ ਕੇ ਆਇਆ ਸੀ?
ਪਿੰਡ ਹੋ ਗਿਆ 7 ਕੁ ਮਹੀਨੇ ਹੋ ਗਏ।
ਅੱਛਾ, ਵਿਆਹ ਵੀ ਨਹੀਂ ਕਰਾ ਕੇ ਆਇਆ ਫੇ? ਪੈਸੇ ਨਹੀਂ ਹੋਏ ਵਿਆਹ ਜੋਗੇ?
ਵਿਆਹ ਕਰਾਉਂਦੇ ਨਹੀਂਗੇ।
ਵਿਆਹ ਜੋਗੇ ਪੈਸੇ ਨਹੀਂ ਹੋਏ ਸੀ?
ਵਿਆਹ ਜੋਗੇ ਪੈਸੇ ਕੀ ਹੋਣੇ ਆ, ਕਰਾਉਂਦੇ ਨਹੀਂਗੇ।
ਕਿਉਂ ਕਰਾਉਂਦੇ ਕਿਉਂ ਨਹੀਂ?
ਹੂੰ।
ਨਹੀਂ, ਕੀ ਚੱਕਰ, ਕੁੜੀ ਕਾੜੀ ਨਹੀਂ ਲੱਭਦੇ ਤੇਰੇ ਲਈ, ਕੀ ਚੱਕਰ ਕਰ
ਭਰਾਵਾ ਦੁਬਈ ਵਾਲੇ ਵਿਆਹ ਕਰਾ ਲੈਣ ਟਾਈਮ ਨਾਲ ਜਾ ਕੇ, ਇੱਥੇ ਵਿਆਹ ਵੀ ਨਾ ਦੁਬਈ ਆਣਾ ਦੇ।
ਹੈਂ? ਔਖਾ ਕੰਮ ਹੈ।
ਔਖਾ ਕੰਮ।
ਪੈਸਾ ਦਰਾਮ ਹੀ ਕਮਾਈ ਜਾਂਦੇ ਆ ਦਿਨ ਰਾਤ।
ਦਰਾਮ ਹੀ ਇੱਥੇ ਹੁਣ।
ਸਹੀ ਹੈ, ਸਹੀ ਹੈ, ਚੱਲ ਕੋਈ ਨਹੀਂ। ਹੁਣ ਕਦੋਂ ਜਾਣਾ ਛੁੱਟੀ ਫਿਰ?
ਛੁੱਟੀ ਹੁਣ ਘਰ ਦੇ ਕਹਿਣਗੇ ਵੀ ਘਰ ਘਰ ਪੈ ਕੇ ਆ ਜਾ।
ਅੱਛਾ ਅੱਛਾ, ਹਜੇ ਘਰ ਦੀ ਤਿਆਰੀ ਚੱਲਦੀ ਪਈ ਆ।
ਵਿਆਹ ਤਾਂ ਹੋਣਾ ਨਹੀਂ ਮੈਨੂੰ ਪਤਾ ਹੁਣ। ਘਰ ਦੀ ਤਿਆਰੀ ਚੱਲਦੀ ਪਈ ਆ।
ਠੀਕ ਹੈ, ਜਦੋਂ ਘਰ ਕੰਪਲੀਟ ਹੋ ਗਿਆ ਫੇਰ ਕਰਾਏਗਾ ਵਿਆਹ ਜਾ ਕੇ। ਚੱਲ ਕੋਈ ਵਧੀਆ, ਤੂੰ ਮਿਹਨਤ ਤੇ ਇਦਾਂ ਲੱਗਾ ਰਹਿ ਨਾ, ਡਟਿਆ ਰਹਿ, ਕੁਛ ਨਹੀਂ ਹੁੰਦਾ।
ਮਿਹਨਤਾਂ ਤਾਂ ਬੜੀਆਂ ਕੀਤੀਆਂ ਨੇ।
ਚੱਲ ਕੋਈ ਨਹੀਂ, ਹੋ ਜੂ ਤਰੱਕੀ ਹੌਲੀ ਹੌਲੀ।
ਸਭ ਸੜ ਸੜ ਚਲੇ ਜਾਂਦੇ।
ਨਹੀਂ ਛੱਡਦੇ, ਹੌਸਲਾ ਨਹੀਂ ਛੱਡੀਦਾ, ਬੰਦੇ ਛੱਡ ਜਾਂਦੇ, ਹੌਸਲਾ ਨਹੀਂ ਛੱਡੀਦਾ ਹੁੰਦਾ।
ਉਹ ਨਹੀਂ ਨਹੀਂ, ਸਭ ਸੜ ਜਾਂਦੇ।
ਹਾਂ, ਉਹ ਚੱਲ ਬੰਦੇ ਤੇ ਸਾਰੇ ਛੱਡ ਜਾਂਦੇ ਆ, ਆਪਦਾ ਹੌਸਲਾ ਨਹੀਂ ਛੱਡੀਦਾ।
ਉਹ ਕੀਤੀ ਮਿਹਨਤ ਬਥੇਰੀ ਨੀ ਮੈਂ ਹਾੜੇ ਨਹੀਂ ਕਰੇ, ਕੀਤੇ ਚੰਗੇ ਕੰਮ ਕਈ ਮੈਂ ਮਾੜੇ ਵੀ ਕਰੇ। ਨੀ ਆਪਣੇ ਹੀ ਸਾਲੇ ਉਦੋਂ ਕਰ ਗਏ ਗਦਾਰੀ, ਜਿਨ੍ਹਾਂ ਨੇ ਨੀ ਮੇਰੇ ਨਾਲ ਸਾਲੇ ਹੀ ਕਰੇ।